ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੋਂ ਕਵਰ ਕਰਦੇ ਪਏ ਆ ਤੇ 6 ਤੁਹਾਨੂੰ ਬੱਚਿਆਂ ਦਿਖਾਉਣੀਆਂ ਹੀਫਰਾ ਫੋਰ ਸੇਲ ਆ। ਸੋ ਬੱਚਾ ਛੋਟੀ ਉਮਰ ਦਾ, ਵਪਾਰ ਨਵਾਂ ਸ਼ੁਰੂ ਕਰਿਆ, ਇਹ ਤੋਂ ਪੁੱਛਦੇ ਗੱਲਾਂ ਬਾਤਾਂ ਇਹਨਾਂ ਬਾਰੇ, ਕੀ ਡਿਟੇਲ ਹੈ ਇਹਨਾਂ ਦੀ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਮੇਰਾ ਨਾਮ ਐਡਰੈਸ ਦੱਸ ਦੀ ਆਪਣਾ ਪਤਾ।
ਬਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਨੰਬਰ ਆਪਣਾ?
90415 ਬਈ 63117।
90415 63117।
ਹਾਂ ਬਈ।
ਆਪਾਂ ਅੱਜ ਦਿਖਾਵਾਂਗੇ 6 ਬੱਚੀਆਂ।
ਹਾਂ ਬਈ।
ਪਹਿਲਾਂ ਆਪਾਂ ਇਹ ਤੋਂ ਸ਼ੁਰੂ ਕਰਦੇ ਹਾਂ ਡਾਲੀ ਤੋਂ, ਜਿਹੜੀ ਆਪਾਂ ਲਾਸਟ ਤੇ ਬੱਚੀ ਖੜੀ ਦੇਖੀ ਜਾਂਦੇ ਆ।
ਹਾਂ ਵੀਰੇ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਬਈ 11 ਕੁ ਮਹੀਨਿਆਂ ਦੀ ਉਮਰ ਹੈਗੀ।
ਠੀਕ ਹੈ।
ਆ ਡੈਨਮਾਰਕ ਦੇ 50 0 18 ਦੀ, 35 ਕਿਲੋ ਮਦਰ ਮਿਲਕ ਹੈ ਇਹਨਾਂ ਸਾਰੀਆਂ ਦਾ ਹੀ।
ਠੀਕ ਹੈ, ਇਹ ਸਾਰੀਆਂ ਇੱਕ ਥਾਂ ਤੋਂ ਲੈਤੀ ਆਪਾਂ?
ਇੱਕ ਥਾਂ ਤੋਂ ਲੈਤੀਆਂ ਬਈ, ਫਾਰਮ ਚੋਂ।
ਅੱਛਾ, ਇਕੱਠੇ ਦੜਾ ਮਾਰ ਲਿਆ ਫਿਰ?
ਹਾਂ।
ਫਿਰ ਨਾਲ ਜਾਂਦਾ ਹੁੰਦਾ, ਇਕੱਲਾ ਹੀ ਹੁੰਦਾ ਤੂੰ?
ਡੈਡੀ ਜਾਂਦੇ ਹੁੰਦੇ ਨਾਲ।
ਠੀਕ ਹੈ, ਡੈਡੀ ਨਾਲ ਤੇਰੇ ਜਾਂਦਾ।
ਹਾਂ।
ਸੌਦਾ ਵਗੈਰਾ ਫਿਰ ਤੂੰ ਕਰਦਾ?
ਹਾਂ।
ਸਿੱਖਿਆ ਕੰਮ 85%?
ਹਾਂ।
ਠੀਕ ਹੈ। ਸੋ ਵੀਰੋ, ਵੀਰ ਨੇ ਨਵਾਂ ਕੰਮ ਸ਼ੁਰੂ ਕਰਿਆ ਵਪਾਰ ਦਾ। ਚਲੋ ਛੋਟੀ ਉਮਰ ਆ ਤੇ ਬੱਚੀਆਂ ਲੈਂਦਾ।
ਝੋਲੀ ਝੂਲੀ ਬਹੁਤ ਚੰਗੀ ਬੱਚੇ ਦੀ।
ਤੇ ਕੀ ਫਿਰ ਇਹਦਾ ਭਾਅ ਭਾਂਦਾ ਕੀ ਰੱਖਿਆ ਇਹਦਾ?
ਬਈ ਭਾਅ ਦਾ ਜਮਾ ਜਾਇਜ਼ ਹੀ ਕਰਨਾ, 18,000 ਰੁਪਏ ਮੁੱਲ ਰੱਖਿਆ ਇਹਦਾ।
ਗੁੰਜਾਇਸ਼ ਕਰ ਦਾਂਗੇ?
ਹਾਂ ਬਈ।
ਤੋਰ ਦੀ ਬਾਹਰ ਨੂੰ। ਤੇ ਕਿਸੇ ਬੈਠ ਦੇ ਫੋੜ ਸੰਗ ਤਾਂ ਨਹੀਂ ਬੱਚੀ ਦੇ ਕਿਸੇ ਦੇ?
ਨਾ ਨਾ ਬਈ, ਚਾਰ ਥਾਣੀ ਆ, ਪੰਜਵਾਂ ਥਾਣੀ ਹੈ, ਪੰਜਵਾਂ ਹੋਇਆ ਫਿਰ ਹੀ ਦੇ ਦਾਂਗੇ ਆਪਾਂ।
ਠੀਕ ਹੈ। ਠੀਕ ਹੈ, ਜਾਇਜ਼ ਗੱਲ ਜਮਾ ਪੂਰੇ ਨਿਰਖ ਪਰਖ ਕੇ ਲਿਆਂਦੀਆਂ ਵੀਆਂ। ਤੇ ਜਿੰਦ ਜਾਨ ਦੇਖੋ ਬੱਚੀ ਦੀ, ਬਹੁਤ ਵਧੀਆ। 11 ਕੁ ਮਹੀਨੇ ਦੀ ਉਮਰ ਆ, ਕੀਮਤ ਇਹਦੀ ਹੈਗੀ 18,000 ਰੁਪਈਆ। ਸਿੰਗ ਵਗੈਰਾ ਦੇ ਦਗੇ ਵੇ ਹੈਗੇ, ਦੇਖ ਸਕਦੇ ਹੋ। ਬਾਕੀ ਬਾਡੀ ਸਟਰਕਚਰ ਵਗੈਰਾ ਦੇਖੋ। ਤੇ ਅੱਗੇ ਹੁਣ ਆਪਾਂ ਗੱਲ ਕਰਾਂਗੇ 2 ਨੰਬਰ ਵਾਲੀ ਬੱਚੀ ਦੀ। ਇਹਦੀ ਲਗਭਗ ਉਮਰ ਕਿੰਨੀ ਕੁ ਆ ਬੇਟਾ?
ਬਈ 9 ਮਹੀਨਿਆਂ ਦੀ ਉਮਰ ਹੈਗੀ।
ਠੀਕ ਹੈ, 9 ਮਹੀਨੇ ਇਹਦੀ ਹੈਗੀ ਉਮਰ।
ਹਾਂ।
ਤੇ ਮਾੜੀ ਝੋਲੀ ਦਿਖਾਈ ਇਹਦੀ ਆਪਾਂ ਪੂਛ ਫੜੀ।
ਹਾਂ ਬਈ।
ਸੋ ਝੋਲੀ ਦੇਖ ਸਕਦੇ ਹੋ, ਝੋਲੀ ਇਹਦੀ ਵੀ ਚੰਗੀ ਆ, ਚਾਰ ਥਾਣੀ ਇਹਦੀ।
ਆਹ ਪੋਟਡ ਸੀਮਨ ਦੀ ਆ ਬਈ।
ਠੀਕ ਹੈ, ਇਹਦੀ ਕੀਮਤ ਕੀ ਆ?
ਇਹਦਾ ਮੁੱਲ ਬਈ 14,000 ਰੁਪਇਆ।
ਇਹਦਾ ਮੁੱਲ ਹੈਗਾ 14,000 ਰੁਪਈਆ। ਕਿੰਨੀ ਉਮਰ ਦੱਸੀ ਸੀ ਇਹਦੀ?
ਇਹਦੀ 8-9 ਮਹੀਨਿਆਂ ਦੀ ਉਮਰ ਆ ਬਈ।
8-9 ਮਹੀਨੇ ਦੀ ਉਮਰ ਆ। ਸੋ ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਪੂਰੀ ਚੰਗੀ ਜਿੰਦ ਜਾਨ ਵਾਲੀ। ਸੋ ਤੁਸੀਂ ਚਾਲ ਢਾਲ ਦੇਖ ਸਕਦੇ ਹੋ 2 ਨੰਬਰ ਵਾਲੀ ਬੱਚੀ ਦੀ। ਝੋਲੀ ਵਗੈਰਾ ਬਹੁਤ ਚੰਗੀ ਆ, ਚੰਗੇ ਸੀਮਨ ਦੀ ਆ। ਤੇ ਗੱਭਣ ਹੋਣ ਨੂੰ ਮੰਨੀਏ ਆਪਾਂ ਸਿਰਫ 5-4 ਮਹੀਨੇ ਸਾਂਭ ਕੇ ਗੱਭਣ ਹੋਣ ਦੇ ਦੇ ਬਿਲਕੁਲ ਕਾਬਲ ਹੋਊਗੀ। ਸੋ ਜਿਹੜੇ ਆਪਾਂ ਤੁਹਾਨੂੰ ਬੱਚੇ ਦਿਖਾਉਂਦੇ ਵਾ, ਸਾਰੀਆਂ ਤਕਰੀਬਨ 7 ਕੁ ਮਹੀਨਿਆਂ ਤੋਂ ਲੈ ਕੇ 15 ਕੁ ਮਹੀਨਿਆਂ ਦੇ ਵਿੱਚ ਵਿੱਚ ਨੇ ਲਗਭਗ ਐਵਰੇਜ ਇਹਨਾਂ ਦੀ ਉਮਰ ਆ। ਅੱਗੇ ਹੁਣ ਆਪਾਂ ਗੱਲ ਕਰਾਂਗੇ 3 ਨੰਬਰ ਵਾਲੀ ਬੱਚੀ ਬਾਰੇ। ਇਹਦੀ ਉਮਰ ਕਿੰਨੀ ਕੁ ਹੋਊਗੀ?
ਬਈ ਇਹਦੀ ਉਮਰ ਵੀ ਇੰਨੀ ਕਿ 9 ਮਹੀਨਿਆਂ ਦੀ ਇਹਦੀ ਉਮਰ ਵੀ।
ਠੀਕ ਹੈ, ਤੇ ਥਣ ਥੁਣ ਇਹਦੇ ਵੀ ਸਹੀ ਹੈ ਚਾਰੇ?
ਹਾਂ ਬਈ, ਥਣ ਚਾਰ ਹੀ ਇਹਦੇ ਵੀ।
ਠੀਕ ਹੈ, ਥਣ ਇਹਦੇ ਵੀ ਚਾਰ ਹੀ ਆ। ਤੇ ਇਹਦੀ ਫਿਰ ਆਪਾਂ ਕੀਮਤ ਕੀ ਰੱਖੀ ਆ?
ਇਹਦਾ ਮੁੱਲ ਬਈ 15,000 ਰੁਪਇਆ।
15,000 3 ਨੰਬਰ ਵਾਲੀ ਬੱਚੀ ਦਾ।
ਹਾਂ ਬਈ।
ਸੋ ਵੀਰੋ, 3 ਨੰਬਰ ਵਾਲੀ ਬੱਚੀ ਆ, ਇਹਦੀ ਕੀਮਤ ਹੈਗੀ ਆ 15,000 ਰੁਪਈਆ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਵਗੈਰਾ। ਇਹ ਥੋੜ੍ਹੇ ਨਵਾਈਆਂ ਧਵਾਈਆਂ ਨਹੀਂ, ਬਿਨਾਂ ਮੇਕਅਪ ਤੋਂ ਜੇ ਹੀ ਮੰਨ ਕੇ ਚਲੋ ਹਾਰ ਸ਼ਿੰਗਾਰ ਲਾਉਣਾ ਹੁੰਦਾ, ਚਾਹੇ 20 20 22 22 ਮੰਗੀ ਜਾਂਦੇ ਜਮਾਂ, ਕਿਉਂਕਿ ਸਰਦੀ ਦੀ ਰੁੱਤ ਆ ਗਈ, ਨਵਾਉਣ ਧਵਾਉਣ ਤੋਂ ਥੋੜ੍ਹਾ ਪਸ਼ੂ ਬਿਮਾਰ ਹੋਣ ਤੋਂ ਬੰਦਾ ਝਪਕਦਾ ਰਹਿੰਦਾ। ਤੇ ਤੀਜੇ ਨੰਬਰ ਤੇ ਬੱਚੀ ਸੀ। ਅੱਗੇ ਹੁਣ ਆਪਾਂ ਗੱਲ ਕਰਦੇ ਚੌਥੇ ਨੰਬਰ ਵਾਲੀ ਬੱਚੀ ਦੀ।
ਹਾਂ ਬਈ।
ਇਹਦੀ ਉਮਰ ਲਗਭਗ ਅੰਦਾਜ਼ਾ ਆ?
ਬਈ ਇਹਦੀ ਉਮਰ 9 ਮਹੀਨੇ ਦੀ ਹੈਗੀ ਆ।
ਠੀਕ ਹੈ, ਥਣ ਥੁਣ ਇਹਦੀ ਵੀ ਸਹੀ ਹੈ ਹਨਾ।
ਹਾਂ
ਸੋ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ ਸਾਫ ਸੁਥਰੇ, ਵਧੀਆ ਥਣ ਹਵਾਨੇ ਦੀ ਆ। ਇਹਦੀ ਕੀਮਤ ਕੀ ਹੈ 4 ਨੰਬਰ ਦੀ?
ਬਈ ਇਹਦਾ ਮੁੱਲ 12,000 ਰੁਪਈਆ।
ਇਹਦਾ ਮੁੱਲ ਹੈਗਾ 12,000 ਰੁਪਈਆ। 4 ਨੰਬਰ ਵਾਲੀ ਬੱਚੀ, ਇਹਦਾ ਮੁੱਲ 12,000 ਰੁਪਈਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸਿੰਗ ਵਗੈਰਾ ਸਾਰੇ ਇੱਦਾਂ ਗਏ ਵੇ ਆ। ਸੋ ਦੇਖੋ ਇਹਦਾ ਮੂੰਹ ਮੱਥਾ, ਕੱਦ ਕਾਠ, ਚੰਗੀ ਜਿੰਦ ਜਾਨ ਵਾਲੀ ਬੱਚੀ ਆ। ਇਹ ਸੀਗੀ 4 ਨੰਬਰ ਤੇ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ 5 ਨੰਬਰ ਤੇ ਬੱਚੀ ਆ।
ਹਾਂ ਵੀਰੇ।
ਸੋ ਇਹਦਾ ਥਣ ਵਗੈਰਾ ਦੇਖ ਸਕਦੇ ਪਹਿਲਾਂ,
ਬਈ ਝੋਲੀ ਦੇਖ ਬੱਛੀ ਦੀ ਕਿੰਨੀ ਹੈਗੀ।
ਝੋਲੀ ਬਹੁਤ ਚੰਗੀ ਹੈ ਹਨਾ, ਚੰਗੇ ਕਿਸੇ ਸੀਮਨ ਦੀ ਹੋਊ ਹਨਾ।
ਹਾਂ ਹਾਂ। ਬਈ ਡੈਨਮਾਰਕ 50 ਵਾੜ ਦੀ ਆ।
ਤੇ ਇਹਦੀ ਉਮਰ ਲਗਭਗ? ਡੈਨਮਾਰਕ 5062।
ਹਾਂ, ਇਹਦੀ ਉਮਰ ਬਈ 7 ਮਹੀਨਿਆਂ ਦੀ ਆ।
ਕਿੰਨੀ ਕੁ ਉਮਰ ਹੈ ਇਹਦੀ? 7 ਮਹੀਨੇ ਦੀ ਉਮਰ ਆ।
ਬੱਚਾ ਹੀ ਆ ਇਹ ਤਾਂ।
ਸੋ ਬੱਚੀ ਬਹੁਤ ਪਿਆਰੀ ਆ, ਝੋਲੀ ਵੀ ਬਹੁਤ ਜ਼ਿਆਦਾ ਚੰਗੀ, ਖਬਰਦਾਰ ਆ, ਚੰਗੀ ਸੋਹਣੀ ਬਣ ਕੇ ਆਊ ਆਉਣ ਵਾਲੇ ਟਾਈਮ ਦੇ ਵਿੱਚ। ਇਹਦਾ ਭਾਅ ਕੀ ਰੱਖਿਆ ਆਪਾਂ?
ਬਈ ਇਹਦਾ ਭਾਅ ਹੈਗਾ ਨਾ 14,000।
ਸੋ ਪੰਜਵੇਂ ਨੰਬਰ ਜਿਹੜੀ ਬੱਚੀ ਆ, 14,000 ਰੁਪਏ ਇਹਦੀ ਹੈਗੀ ਕੀਮਤ। ਤੇ ਝੋਲੀ ਵਾਲੇ ਪੱਖ ਤੋਂ ਦੇਖੀਏ ਬਹੁਤ ਚੰਗੀ ਆ, ਸੋਹਣੇ ਕਿਸੇ ਸ਼ਾਇਦ ਸੈਕਸਲ ਵਗੈਰਾ ਸੀਮਨ ਦੀ ਹੋ ਸਕਦੀ, ਜਿਹੜੇ ਹਿਸਾਬ ਨਾਲ ਝੋਲੀ ਦਿਖਾਈ ਦਿੰਦੀ ਹੈ ਇਹਦੀ। ਤੇ ਅੱਗੇ ਜਿਹੜੀ ਆ ਗਈ 6ਵੇਂ ਨੰਬਰ ਤੇ।
ਹਾਂ ਬਈ ਇਹ ਸਿੰਗਾਂ ਵਾਲੀ ਹੈਗੀ, ਸਿੰਗ ਦਿਖਾਏ ਜਾਣੀ ਇਹਦੇ।
ਠੀਕ ਹੈ, ਸਿੰਗਾਂ ਵਾਲੀ ਬੱਚੀ, ਇਹਦੀ ਕੀਮਤ ਕੀ ਆ?
ਹਾਂ ਬਈ। ਇਹਦੀ ਕੀਮਤ ਵੀ 8000 ਰੁਪਈਆ।
8000 ਰੁਪਏ, ਕਿਉਂਕਿ ਸਿੰਗ ਨਹੀਂ ਦਗੇ ਵੇ ਇਹਦੇ ਹਨਾ।
ਹਾਂ,
ਤੇ ਝੋਲੀ ਵਾਲੀ ਓਕੇ ਆ,
ਟੀਕਾ ਭਰਾਇਆ ਹੋਇਆ ਇਹਦੇ ਬਈ।
ਟੀਕਾ ਭਰਾਇਆ ਦੱਸਿਆ ਹੈ, ਖੀਰੀ ਹੋਈ।
ਹਾਂ ਬਈ, ਇਹ ਦੋਂਦੀ ਹੈ ਸੱਚ ਬਈ।
ਠੀਕ ਹੈ, ਦੋਂਦੀ ਆ, ਥੋੜੀ ਪਕੜ ਆ ਗਈ ਹਨਾ।
ਹਾਂ ਹਾਂ ਹਾਂ।
ਸੋ ਦੋਂਦੀ ਬੱਚੀ ਹੈਗੀ, ਟੀਕਾ ਇਹਦੇ ਲੱਗਿਆ ਵਾ, ਪਤਾ ਕਿਆ ਇੱਕ ਦਿਨ ਹੋ ਗਿਆ ਇਹਦੇ ਲੱਗੇ ਨੂੰ?
ਇਹ ਬਈ 20 ਦਿਨ ਹੋ ਗਏ।
ਠੀਕ ਆ, 20 ਦਿਨ ਹੋ ਗਏ, ਖਾਲੀ ਮੰਨ ਕੇ ਪਰਚੇਸ ਕਰ ਸਕਦੇ। ਕੀਮਤ ਇਹਦੀ 8000।
ਹਾਂ, ਮਾਰਦੀ ਮੂਰਦੀ ਨਹੀਂ ਹੈਗੀ ਬਈ ਐਵੇਂ।
ਧੋਰੀ ਬਾਹਰ ਨੂੰ ਕਰਾ ਇਹਨੂੰ ਵੀ। ਸੋ ਆ ਸੀਗੀ 6ਵੇਂ ਨੰਬਰ ਤੇ 8000 ਕੀਮਤ, ਸਿੰਗ ਇਹਦੇ ਦਗਣ ਵਾਲੇ ਹੈਗੇ, ਉਹ ਆਪਾਂ ਦਗਾ ਸਕਦੇ, ਕੋਈ ਚੱਕਰ ਨਹੀਂ, ਦਗੇ ਜਾਂਦੇ ਵੱਡੇ ਹੋ ਜਾਂਦੇ ਵੀ। ਤੇ ਇਹਦੀ ਕੀਮਤ ਹੈਗੀ 8000 ਰੁਪਈਆ ਲੈ ਮੰਨ ਲਾ। ਸੋ ਆਪਾਂ ਤੁਹਾਨੂੰ 6 ਬੱਚੀਆਂ ਦਿਖਾ ਦਿਆਂ ਮੇਰੇ ਕੋਲ HF ਦੀਆਂ ਬੱਚੀਆਂ,
ਜੇ ਵੀ ਆਹ ਤਿੰਨ ਵੱਛੀਆਂ ਲਊਂਗਾ 34,000 ਦੀਆਂ ਦੇ ਦਾਂਗੇ।
ਤਿੰਨੇ ਇਕੱਠੀਆਂ ਹਨਾ।
ਹਾਂ ਬਈ।
ਸੋ ਜੇ ਕੋਈ ਸਾਰੇ ਖਰੀਦਣ ਲੱਗੇ ਇਕੱਠਾ ਮਾਨਤਾਨ ਕਰ ਦਾਂਗੇ ਵਧੀਆ।
ਹਾਂ ਹਾਂ ਬਈ।
ਸੋ ਵੀਰੋ ਨਵੀਂ ਉਮਰ ਦਾ ਬੱਚਾ, ਛੋਟੀ ਉਮਰ ਦਾ, ਤੇ ਆਪਣਾ
ਪਹਿਲਾਂ ਵੀਡੀਓ ਪਾਈ ਬਈ, ਉਹ ਵੀ ਕੋਈ ਇਕੱਠੀ ਲੈ ਗਿਆ ਸੀ ਵੱਛੀਆਂ।
ਠੀਕ ਆ, ਵਧੀਆ ਰਿਸਪੌਂਸ ਮਿਲਿਆ ਸੋ।
ਹਾਂ ਬਈ, ਜਿਹਨੇ ਨਹੀਂ ਲੈਣੀ ਆਉਂਦੀ ਨਾ ਯਾਰ ਬਈ, ਹਨਾ ਭਕਾਈ ਨਾ ਕਰਿਆ ਕਰਨੇ ਯਾਰ। ਆਹ ਬਸ ਪਹਿਲਾਂ ਵੀਡੀਓ ਚ ਪਾਈ ਸੀ ਆਪਾਂ, ਉਦੋਂ ਹਨਾ ਬਈ ਸੌਦਾ ਕਰਦੇ ਆ, ਮੁੜ ਕੇ ਬਈ ਲੈਣੀ ਆ।
ਠੀਕ ਹੈ, ਠੀਕ ਹੈ।
ਬੱਸੀ ਆਪਣੀ ਉਦੋਂ ਵੀ ਵਿਕਦੀ ਸੀ।
ਸੋ ਵੀਰੋ ਜਾਇਜ਼ ਗੱਲ ਆ, ਦੇਖੋ ਬੱਚੇ ਦਾ ਆਪਾਂ ਹੌਸਲਾ ਵਧਾਉਣਾ ਗਾ, ਇਹ ਨਹੀਂ ਗੱਲ ਵੀ ਆਪਾਂ ਖਰਾਬ ਕਰੀ ਚੱਲੀਏ, ਬੈਠੇ ਰਜਾਈਆਂ 'ਚ ਪੰਗੇ ਲਈ ਚੱਲੀਏ। ਤੇ ਉਹ ਵੀਰ ਨੇ ਵੀ ਮੰਨ ਕੇ ਚਲੋ ਖਰਚਾ ਕਰਕੇ ਆਪਾਂ ਨੂੰ ਸੱਦਿਆ, ਪਸ਼ੂ ਲਿਆਂਦੇ ਹੈਗੇ ਤੇ ਵੀਡੀਓ ਬਣਾਈ ਆ, ਵਪਾਰ ਕਰਨਾ, ਵੇਚਣ ਦਾ ਤਮੰਨਾ ਇਹਨਾਂ ਦੀ। ਸੋ ਜਿਹੜੇ ਕਿਸੇ ਵੀਰ ਦੇ ਪਸੰਦ ਹੋਣ ਬੇਸ਼ੱਕ ਕੋਈ ਕਾਲ ਕਰਿਓ, ਕੋਈ ਸ਼ੱਕ ਨਹੀਂ। ਤੇ ਨੰਬਰ ਬੋਲ ਦੀ ਪੁੱਤ ਆਪਣਾ ਦਾ।
ਬਈ 90415 63117।
ਠੀਕ ਹੈ, ਸੋ ਕਿਸੇ ਵੀਰ ਦੇ ਬੱਚੀ ਪਸੰਦ ਹੋਵੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।